ਕਹਿੰਦੇ ਵੀ ਰਫ਼ਤਾਰ ਰਾਏ ਨੇ ਆਪ ਗੱਡੀ ਭੰਨੀ ਹੋਊਗੀ, ਰਫ਼ਤਾਰ ਰਾਏ ਆਪਦੇ ਆਪ ਤੇ ਆਪ ਹਮਲੇ ਕਰਾਉਂਦਾ ਹੋਊਗਾ। ਇਹ ਗੱਲਾਂ ਸੁਣ ਸੁਣ ਕੇ ਮੇਰੇ ਕੰਨ ਪੱਕੇ ਪਏ ਆ। ਨਾ ਮੈਨੂੰ ਆਏ ਆ ਵੀ ਮੈਂ ਕਿਸੇ ਨੂੰ ਫੋਨ ਲਾ ਕੇ ਕਹਾਂ ਵੀ ਚਾਰ ਬੰਦੇ ਮੇਰੇ ਇੱਧਰ ਹੋਣ, ਚਾਰ ਇੱਧਰ ਹੋਣ।
ਜਿਹੜਾ ਪੁਲਿਸ ਕਾਨੂੰਨ ਆਪਣਾ ਕੰਮ ਕਰ ਰਿਹਾ, ਉਹਨੂੰ ਕਿਉਂ ਨਹੀਂ ਕਰਨ ਦੇ ਰਹੇ? ਉਹਨਾਂ ਨੂੰ ਥੋੜੀ ਪਤਾ ਸੀ ਗੱਡੀ 'ਚ ਰਫ਼ਤਾਰ ਰਾਏ ਕੋਈ, ਮਤਲਬ ਤੁਸੀਂ ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਕੋਈ ਸਟਾਰ, ਵੱਡਾ ਸਟਾਰ ਸਮਝ ਕਿਉਂ ਤੁਹਾਨੂੰ ਲੱਗਦਾ ਇਹ ਧੱਕਾ ਹੋਇਆ ਤੁਹਾਡੇ ਨਾਲ? ਥਾਣੇ ਅੱਗੇ ਨਹੀਂ ਹੋਗੇ ਲਾਈਵ, ਤੁਸੀਂ ਲਾਈਵ ਥਾਂ ਥਾਂ ਤਾਂ ਹੋ ਜਾਂਦੇ।
ਇਹ ਜਿਹੜੇ ਮੇਰੇ ਬੰਦੇ ਖਿਲਾਫ ਬੋਲਦੇ ਆ, ਇਹ ਉਹ ਲੋਕ ਆ ਜਿਹੜੇ 5 ਰੁਪਏ ਕਿਲੋ ਆਟਾ ਲੈ ਕੇ ਸਰਕਾਰ ਤੋਂ ਖੁਸ਼ ਹੋ ਕੇ ਟਪੂਸੀਆਂ ਮਾਰਦੇ ਆ।
ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਵੀ ਰਫ਼ਤਾਰ ਰਾਏ ਹਮੇਸ਼ਾ ਜਾਣਬੁੱਝ ਕੇ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਦਾ ਰਹਿੰਦਾ, ਕਦੇ ਉਹ ਚਲਾਣ ਵਾਲਿਆਂ ਕੋਲੇ ਖੜ ਜਾਂਦਾ, ਉੱਥੇ ਵੀਡੀਓ ਪਾ ਦਿੰਦਾ, ਕਦੇ ਕਿਤੇ। ਇਹ ਕੀ ਕੱਲ ਦੀ ਕੀ ਘਟਨਾ ਹੁੰਦੀ ਹੈ?
ਕੱਲ ਦੀ ਘਟਨਾ ਬਾਈ ਆਏ ਆ, ਆਪਣੀ ਗੱਡੀ ਤੇ ਜਾਲੀਆਂ ਲੱਗੀਆਂ ਹੋਈਆਂ ਸੀ ਸ਼ੀਸ਼ੇ ਤੇ। ਚਲੋ ਪੁਲਿਸ ਵਾਲਿਆਂ ਨੇ ਉੱਥੇ ਅਧਿਕਾਰੀਆਂ ਨੇ ਹੱਥ ਦਿੱਤਾ, ਗੱਡੀ ਰੋਕ ਲਈ।
ਠੀਕ ਹੈ।
ਉਹ ਕਹਿੰਦੇ ਵੀ ਐਂ ਕਰਕੇ ਚਲਾਨ ਬਣਦਾ। ਮੈਂ ਕਿਹਾ ਵੀ ਦੇਖੋ ਸਰ, ਵੀ ਆਪਾਂ ਆਪਦੀ ਸੇਫਟੀ ਦੇ ਲਈ ਇਹ ਲਾਈਆਂ ਹੋਈਆਂ ਨੇ, ਜੇ ਤੁਹਾਨੂੰ ਨਹੀਂ ਯਕੀਨ ਵੀ ਮੇਰੇ ਡੈਸ਼ਬੋਰਡ ਦੇ ਵਿੱਚ ਦਰਖਾਸਤਾਂ ਪਈਆਂ ਜਿਹੜੀਆਂ ਮੈਂ ਜਗਰਾਮੀ ਵੀ ਦਿੱਤੀਆਂ ਹੋਈਆਂ ਨੇ, ਜਲਾਲਦੀਵਾਲ ਥਾਣੇ ਦੇ ਵਿੱਚ ਵੀ ਦਿੱਤੀਆਂ ਹੋਈਆਂ ਨੇ, ਵੀ ਤੁਸੀਂ ਆ ਚੈੱਕ ਕਰ ਲਓ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ 22 ਸਾਲ ਆ ਜੀ।
ਅੱਛਾ, 22 ਸਾਲ ਦੇ ਵਿੱਚ ਕਿਹੜੀਆਂ ਤੁਹਾਨੂੰ ਖਦਸ਼ੇ ਹੋ ਗਏ, ਕਿਹੜੇ ਧਮਕੀਆਂ ਮਿਲਣ ਲੱਗ ਪਈਆਂ?
ਖਾਸੇ ਹੋ ਗਏ, ਉਹ ਤਾਂ ਹੁਣ ਜਦੋਂ ਉਹ ਜਾਂਚ ਪੜਤਾਲ ਕਰਨਗੇ ਪ੍ਰਸ਼ਾਸਨ ਦੇ ਅਧਿਕਾਰੀ,
ਨਹੀਂ ਤੁਸੀਂ ਸੇਫਟੀ ਦੀ ਗੱਲ ਕਰਦੇ ਹੋ ਵੀ ਕਿਹੜੀ ਸੇਫਟੀ? ਮਤਲਬ ਸੇਫਟੀ ਤਾਂ ਕੋਈ ਖਤਰੇ ਤੋਂ ਹੋਊ।
ਸੇਫਟੀ ਗੱਲ ਆਏ ਆ ਬਾਈ, ਦੋ ਵਾਰ ਮੇਰੇ ਤੇ ਹਮਲਾ ਹੋਇਆਗਾ। ਠੀਕ ਹੈ, ਗੱਡੀ ਭੰਨੀ ਗਈ ਆ।
ਠੀਕ ਹੈ।
ਹੁਣ ਜੇ ਪ੍ਰਸ਼ਾਸਨ ਕਾਰਵਾਈ ਕਰੂਗਾ, ਉਹ ਜਾਂਚ ਕਰਨਗੇ, ਕਿਉਂਕਿ ਤਿੰਨ ਚਾਰ ਬੰਦੇ ਸੀਗੇ, ਤੁਹਾਨੂੰ ਪਤਾ ਹੀ ਆ, ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਉਹਨਾਂ ਨੇ ਗੱਲਾਂ ਕਹੀਆਂ, ਕਹਿੰਦੇ ਵੀ ਰਫ਼ਤਾਰ ਰਾਏ ਨੇ ਆਪ ਗੱਡੀ ਭੰਨੀ ਹੋਊਗੀ, ਰਫ਼ਤਾਰ ਰਾਏ ਆਪਦੇ ਆਪ ਤੇ ਆਪ ਹਮਲੇ ਕਰਾਉਂਦਾ ਹੋਊਗਾ। ਠੀਕ ਹੈ, ਮੈਂ ਇਹ ਗੱਲਾਂ ਸੁਣ ਸੁਣ ਕੇ ਮੇਰੇ ਕੰਨ ਪੱਕੇ ਪਏ ਆ। ਸਿੱਧੀ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਬਾਰ-ਬਾਰ ਕਿਉਂ ਵੀਡੀਓ ਪਾਉਣਾ, ਮੈਂ ਕਹਿਣਾ ਵੀ ਪ੍ਰਸ਼ਾਸਨ ਪੂਰੀ ਇੱਥੇ
ਨਹੀਂ, ਕਦੋਂ ਦੀ ਘਟਨਾ? ਗੱਡੀ ਭੰਨਣ ਵਾਲੀ ਕਦੋਂ ਦੀ ਘਟਨਾ
ਬਾਈ? ਇਹ ਘੱਟੋ ਘੱਟ ਮੇਰੇ ਦਾ ਸਾਲ ਹੋ ਗਿਆ, ਜਦੋਂ ਬਾਈ ਸਿੱਧੂ ਮੂਸੇਵਾਲੇ ਦੀ ਬਰਸੀ ਉਦੋਂ। ਹਾਂ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਮੈਨੂੰ ਰਾਏਕੋਟ ਤੋਂ ਫੋਨ ਆਉਂਦਾ ਗਾ ਠੀਕ ਹੈ, ਮੈਂ ਆਪ ਨਹੀਂ ਜਾਂਦਾ ਬਾਈ ਦਰਖਾਸਤ ਲਿਖਾਉਣ, ਮੈਨੂੰ ਫੋਨ ਆਉਂਦਾ, ਉਹ ਕਹਿੰਦੇ ਵੀ ਆ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਤੇਰੇ ਤੇ ਅਟੈਕ ਹੋਇਆ, ਵੀ ਆ ਕੇ ਵੀ ਸਾਰੀ ਜਾਣਕਾਰੀ ਦੇ ਕੇ ਜਾ।
ਜੀ।
ਕਹਿੰਦੇ ਵੀ ਅਸੀਂ ਬੰਦੇ ਦਾ ਵੀ ਪਤਾ ਕਰ ਲਿਆ ਵੀ ਉਹ ਬੰਦਾ ਕੌਣ ਆ।
ਠੀਕ ਹੈ।
ਠੀਕ ਹੈ ਜੀ, ਮੈਨੂੰ ਬੁਲਾਇਆ, ਮੈਂ ਗਿਆ, ਮੈਂ ਜਾ ਕੇ ਦਰਖਾਸਤ ਤੇ ਸਾਈਨ ਕੀਤੇ, ਸਰ ਕੋਲ ਲਿਖ ਕੇ ਉਹਨਾਂ ਨੂੰ ਮੈਂ ਦੇ ਕੇ ਆਇਆ। ਉਸ ਤੋਂ ਬਾਅਦ
ਨਹੀਂ ਇਕੱਲੇ ਸੀ ਜਿਹਦੇ ਹਮਲਾ ਹੁੰਦਾ ਉਦੋਂ ਇਕੱਲੇ ਹੁੰਦੇ ਹੋ ਤੁਸੀਂ?
ਹਾਂ ਬਾਈ, ਮੈਂ ਹੁਣ ਨਹੀਂ ਇਕੱਲਾ ਬਾਈ।
ਅੱਛਾ, ਨਾਲ ਕੋਈ ਨਹੀਂ ਹੈ?
ਨਾ, ਮੈਂ ਨਾਲ ਰੱਖਦਾ ਹੀ ਨਹੀਂ ਯਾਰ, ਮੈਨੂੰ ਕੀ ਲੋੜ ਆ? ਹਾਂਜੀ,
ਇਹਦਾ ਕੀ ਚੱਕਰ, ਕੋਈ ਨਾਲ ਬਣਦੀ ਨਹੀਂ ਲੋਕਾਂ ਨਾਲ?
ਨਹੀਂ, ਬਣਦੀ ਬਥੇਰੀ ਆ।
ਨਹੀਂ, ਮਤਲਬ ਇੱਕ ਅੱਧਾ ਸਾਥੀ ਸੰਗੀ ਹੁੰਦਾ
ਨਹੀਂ? ਸਾਥੀ ਇੱਕ ਅੱਧਾ ਹੁੰਦਾ ਬਾਈ ਕਈ ਵਾਰ ਨਾਲ। ਕਈ ਮੈਂ ਆਮ ਤੁਸੀਂ ਦੇਖਿਆ ਹੋਊਗਾ ਜਦੋਂ ਮੈਂ ਧਰਨਿਆਂ 'ਚ ਵੀ ਜਾਂਦਾ ਜਾਂ ਕੁਝ ਹੋਰ, ਮੈਨੂੰ ਆਏ ਨਹੀਂ ਹੈਗਾ ਵੀ ਮੈਂ ਐਂ ਇਕੱਠੇ ਕਰਕੇ ਸਾਰਿਆਂ ਨੂੰ ਲਈ ਫਿਰਾਂ। ਠੀਕ ਹੈ, ਜਦੋਂ ਆਪਾਂ ਜਾਣਾ ਯਾਰ, ਆਪਾਂ ਆਪਦਾ ਫਰਜ਼ ਸਮਝ ਕੇ ਜਾਓ।
ਠੀਕ ਹੈ।
ਠੀਕ ਹੈ, ਬੱਗ ਇਕੱਠਾ ਕਰਕੇ ਆਪਾਂ ਸਾਰਿਆਂ ਨੂੰ ਧੱਕੇ ਨਾਲ ਥੋੜੀ ਕਿਸੇ ਨੂੰ ਲੈ ਜਾਂਗੇ, ਜਿਹਨੇ ਜਾਣਾਗਾ ਆਪਣੇ ਆਪ ਆਪਣੇ ਆਪ ਤੁਰ ਪਊਗਾ। ਨਾ ਮੈਨੂੰ ਆਏ ਆ ਵੀ ਮੈਂ ਕਿਸੇ ਨੂੰ ਫੋਨ ਲਾ ਕੇ ਕਹਾਂ ਵੀ ਚਾਰ ਬੰਦੇ ਮੇਰੇ ਇੱਧਰ ਹੋਣ, ਚਾਰ ਇੱਧਰ ਹੋਣ, ਮੈਂ ਲੈ ਕੇ ਜਾਵਾਂ ਜਾਂ ਗੱਡੀਆਂ ਭਰ ਕੇ ਲੈ ਕੇ ਜਾਵਾਂ।
ਉਹ ਆਦਤ ਮੇਰੇ ਪਹਿਲੇ ਦਿਨ ਤੋਂ ਹੀ ਹੈ ਨਹੀਂ ਮੇਰੇ 'ਚ।
ਅੱਛਾ।
ਠੀਕ ਹੈ, ਤੇ ਜਿਹੜੀ ਤੁਸੀਂ ਉਹ ਗੱਲ ਕੀਤੀ ਆ ਚਲਾਨ ਦੀ, ਦੇਖੋ ਉੱਥੇ ਰੌਲਾ ਪਾਉਣ ਦਾ, ਵੀਡੀਓ ਬਣਾਉਣ ਦਾ ਮੇਨ ਕਾਰਨ ਕੀ ਸੀ?
ਹੂੰ
ਮੈਂ ਕਿਹਾ ਵੀ ਜੇ ਤੁਸੀਂ, ਮੈਂ ਆਪਦੀ ਸੇਫਟੀ ਲਈ ਗੱਡੀ ਤੇ ਜਾਲੀਆਂ ਲਾਤੀਆਂ, ਚਲੋ ਅੱਜ ਤੋਂ ਬਾਅਦ ਆਪਾਂ ਉਹ ਵੀ ਨਹੀਂ ਲਾਉਂਦੇ, ਠੀਕ ਹੈ, ਆਪਾਂ ਪੂਰਾ ਕੋਆਪਰੇਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਪਹਿਲੇ ਦਿਨ ਤੋਂ ਪਤਾ ਹੀ ਆ ਸਾਰਿਆਂ ਨੂੰ।
ਹੂੰ ਹੂੰ
ਤੇ ਜੇ ਜਾਲੀਆਂ ਦਾ ਉਹ ਐਂ ਚਲਾਨ ਕੱਟ ਸਕਦੇ ਆ ਮਿੰਟ ਦੇ ਵਿੱਚ, ਮੈਂ ਕਿਹਾ ਵੀ ਜਿਹੜੀਆਂ ਮੈਂ ਦਰਖਾਸਤਾਂ ਲਿਖਾਈਆਂ ਨੇ ਵੀ ਥ੍ਰੈਟ ਆਉਂਦੇ ਆ, ਇੱਥੇ ਜਗਰਾਮੀ ਦਾ ਸੁੱਖ ਜਗਰਾਉਂ ਬਾਈ ਵੀ ਮੇਰੇ ਨਾਲ ਗਿਆ ਸੀਗਾ ਉੱਥੇ, ਠੀਕ ਹੈ ਜੀ, ਮੈਂ ਕਿਹਾ ਵੀ ਉਹ ਚੀਜ਼ ਤੇ ਕਾਰਵਾਈ ਕਿਉਂ ਨਹੀਂ ਹੁੰਦੀ?
ਹੂੰ ਹੂੰ ਹੂੰ। ਨਹੀਂ, ਜੇ ਜਿਹੜਾ ਪੁਲਿਸ ਕਾਨੂੰਨ ਆਪਣਾ ਕੰਮ ਕਰ ਰਿਹਾ ਉਹਨੂੰ ਕਿਉਂ ਨਹੀਂ ਕਰਨ ਦੇ ਰਹੇ ਫਿਰ? ਜੇ ਤੁਹਾਡੇ 'ਚ ਕੋਈ ਨੁਕਸ ਲੱਗਿਆ ਤਾਂ ਹੀ ਉਹਨਾਂ ਨੇ ਕੱਟਿਆ ਹੋਣਾ। ਮਤਲਬ ਜੇ ਤੁਸੀਂ ਇਹ ਲੱਗਦਾ ਨਹੀਂ ਹੈਗਾ ਵੀ ਪੁਲਿਸ ਦੀ ਕਾਰਵਾਈ 'ਚ ਵਿਘਨ ਪਾ ਰਹੇ ਹੋ ਫਿਰ ਜੇ ਉਹਨਾਂ ਨੇ ਕਰਿਆ?
ਨਹੀਂ, ਮੈਂ ਕਿਹੜਾ ਵਿਘਨ ਪਤਾ, ਮੈਂ ਤਾਂ ਸਾਲ ਹੋ ਗਿਆ, ਸਾਲ ਦੇ ਵਿੱਚ ਤੁਸੀਂ ਮੈਨੂੰ ਇਹ ਗੱਲ ਦੱਸੋ।
ਨਹੀਂ ਨਹੀਂ ਨਹੀਂ, ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਮੇਰੀਆਂ ਉੱਥੇ ਜਾਲੀਆਂ ਲੱਗੀਆਂ ਹੋਈਆਂ ਸੀ, ਪੁਲਿਸ ਇਦਾਂ ਤਾਂ ਕਿਸੇ ਦਾ ਚਲਾਨ ਕੱਟਦੀ ਨਹੀਂ, ਉਹਨਾਂ ਨੂੰ ਥੋੜ੍ਹੀ ਪਤਾ ਸੀ ਗੱਡੀ 'ਚ ਰਫ਼ਤਾਰ ਆਏ ਕੋਈ।
ਹਾਂਜੀ,
ਮਤਲਬ ਤੁਸੀਂ ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਕੋਈ ਸਟਾਰ, ਵੱਡਾ ਸਟਾਰ ਸਮਝਦੇ ਹੋ?
ਮੈਂ ਸਟਾਰ ਸਟੂਰ ਮੈਂ ਕੁਛ ਨਹੀਂ ਸਮਝਦਾ ਬਾਈ, ਨਾ ਮੇਰੇ ਅੰਦਰ ਸਟਾਰਗਿਰੀ ਵਾਲਾ ਕੋਈ ਕੀੜਾ।
ਹੂੰ ਹੂੰ
ਤੁਸੀਂ ਵੀਡੀਓ ਦੇਖੋ, ਵੀਡੀਓ ਦੇ ਵਿੱਚ ਮੈਂ ਗੱਲਾਂ ਤਿੰਨ ਚਾਰ ਕਹੀਆਂ, ਠੀਕ ਹੈ, ਤੇ ਮੈਂ ਕਿਹਾ ਵੀ ਵੱਡੀ ਗੱਡੀ ਨੂੰ ਜਮਾਂ ਨਹੀਂ ਰੋਕਦੇ, ਕੀ ਕਹਿਣਾ 100 ਦੇ ਵਿੱਚੋਂ 1% ਗੱਡੀ ਰੋਕ ਲਈ ਹੋਵੇ।
ਹੂੰ ਹੂੰ
ਜਦੋਂ ਮੈਂ ਇਹ ਗੱਲ ਕਹਿ ਰਿਹਾ ਸੀ ਉਸੇ ਵਕਤ ਵੀਡੀਓ ਪਈ ਆ ਹੁਣ ਵੀ ਸੋਸ਼ਲ ਮੀਡੀਆ ਤੇ, ਤੁਸੀਂ ਦੇਖੋਗੇ ਕਾਲੀ ਸਕਾਰਪੀਓ ਆਉਂਦੀ ਆ ਜੈਟ ਬਲੈਕ, ਠੀਕ ਹੈ, ਪਿੱਛੇ ਉਹਦੇ ਨੰਬਰ ਪਲੇਟ ਵੀ ਹੈ ਨਹੀਂ।
ਹੂੰ
ਮੈਂ ਕਹਿਣਾ, ਮੈਂ ਕਿਹਾ ਰੋਕ ਕੇ ਕੱਟੋ ਹੁਣ ਇਹਦਾ ਚਲਾਨ, ਕੋਈ ਨਹੀਂ ਬੋਲਦਾ ਬਾਈ।
ਹੂੰ। ਲੱਗਦਾ ਫਿਰ ਤੁਹਾਡੇ ਨਾਲ ਕਿਉਂ ਤੁਹਾਨੂੰ ਲੱਗਦਾ ਇਹ ਧੱਕਾ ਹੋਇਆ ਤੁਹਾਡੇ ਨਾਲ?
ਮੈਂ ਨਹੀਂ ਕਹਿੰਦਾ ਬਾਈ ਧੱਕਾ ਹੋਇਆ ਜਾਂ ਕੁਛ ਹੋਰ, ਮੈਂ ਮੰਨ ਲੈਣਾ ਮੈਂ ਆਪਦੀ ਸੇਫਟੀ ਦੇ ਲਈ ਉਹ ਲਾਈਆਂ ਸੀ ਜਾਲੀਆਂ, ਚਲੋ ਮੇਰੇ ਕੋਲ ਪਰਮਿਸ਼ਨ ਨਹੀਂ ਸੀਗੀ, ਚਲਾਨ ਕੱਟਿਆ, ਉਹਨਾਂ ਨੇ ਆਪਦੀ ਡਿਊਟੀ ਨਿਭਾਈ, ਠੀਕ ਆ।
ਹੂੰ ਹੂੰ ਹੂੰ
ਪਰ ਦੂਜੇ ਪਾਸੇ ਤੁਸੀਂ ਮੈਨੂੰ ਐਂ ਦੱਸੋ, ਉਹਨਾਂ ਦੀ ਡਿਊਟੀ ਬਣਦੀ ਨਹੀਂ ਸੀ ਜਦੋਂ ਮੈਂ ਦਰਖਾਸਤ ਦੇ ਕੇ ਆਇਆ, ਭਾਈ ਮੈਨੂੰ ਥ੍ਰੈਟ ਆਉਂਦੇ ਆ ਵੀ ਇਹਨਾਂ ਬੰਦਿਆਂ ਤੇ ਕਾਰਵਾਈ ਕਰੋ, ਸਣੇ ਮੈਂ ਨੰਬਰ ਦੇ ਕੇ ਆਇਆ, ਪ੍ਰੂਫ ਦੇ ਕੇ ਆਇਆ।
ਹੂੰ। ਨਹੀਂ ਨਹੀਂ, ਉਸ ਤੋਂ ਬਾਅਦ ਤੁਸੀਂ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਰਹਿੰਦੇ ਹੋ ਇਸ ਮਸਲੇ ਤੇ ਵੀਡੀਓ ਵੀ ਯਾਰ ਮੇਰੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਥਾਣੇ ਅੱਗੇ ਲਾਈਵ ਨਹੀਂ ਹੋਏ?
ਮੈਂ ਘੱਟੋ ਘੱਟ 5-6 ਵੀਡੀਓ ਪਾਤੀਆਂ ਬਾਈ, ਕਾਰਵਾਈ ਨਹੀਂ ਹੁੰਦੀ, ਕਾਰਵਾਈ ਨਹੀਂ ਹੁੰਦੀ। ਹੁਣ ਮੈਂ ਹਰ ਸਾਰਾ ਸਾਲ ਹੀ ਪਿੱਟੀ ਜਾਵਾਂ ਮੈਂ, ਤੁਸੀਂ ਐਂ ਦੱਸੋ।
ਨਹੀਂ, ਥਾਣੇ ਅੱਗੇ ਨਹੀਂ ਹੋਗੇ ਲਾਈਵ ਤੁਸੀਂ? ਲਾਈਵ ਥਾਂ ਥਾਂ ਤਾਂ ਹੋ ਜਾਂਦੇ ਹੋ।
ਮੈਂ ਹੁਣ ਉੱਥੇ ਹੋ ਤਾਂ ਗਿਆ ਬਾਈ, ਪੁਲਿਸ ਵਾਲਿਆਂ ਦੇ ਸਾਹਮਣੇ ਹੋ ਤਾਂ ਗਿਆ ਹੁਣ।
ਨਹੀਂ ਨਹੀਂ ਜੀ ਜੀ ਨਹੀਂ ਨਹੀਂ, ਜਦੋਂ ਤੁਹਾਡੇ ਕਾਰਵਾਈ ਨਹੀਂ ਹੋ ਰਹੀ ਸੀ ਉਹ ਧਮਕੀ ਵਾਲੇ ਮਸਲੇ ਤੇ।
ਨਹੀਂ ਕੋਈ ਗੱਲ ਨਹੀਂ ਆ, ਹੁਣ ਪੋਡਕਾਸਟ ਚਲੇ ਹੀ ਜਾਣਾ ਉਹਨਾਂ ਦੇ ਕੋਲੇ, ਜੇ ਨਾ ਹੋਇਆ ਥਾਣੇ ਮੂਹਰੇ ਵੀ ਜਾ ਕੇ ਲਾਈਵ ਹੋ ਜਾਂਗੇ, ਹੋਰ ਦੱਸੋ।
ਅੱਛਾ, ਕੀ ਕਾਰਨ ਕੀ ਮੰਨਦੇ ਹੋ ਵੀ ਜਿਹੜੀਆਂ ਧਮਕੀਆਂ ਮਿਲ ਰਹੀਆਂ ਜਾਂ ਇਹ ਸਾਰਾ ਕੁਝ ਕੀ ਹੁੰਦਾ? ਕਿਉਂਕਿ ਲੋਕ ਬਹੁਤ ਸਾਰੇ ਤੁਹਾਨੂੰ ਇਹ ਕਹਿ ਦਿੰਦੇ ਨੇ ਵੀ ਰਫ਼ਤਾਰ ਰਾਏ ਨੂੰ ਚਰਚਾ 'ਚ ਰਹਿਣ ਦਾ ਬੜਾ ਸ਼ੌਂਕ ਹੈ, ਵੀ ਉਹ ਸ਼ਾਇਦ ਫੋਕੀ ਮਸ਼ਹੂਰੀ ਭਾਲਦਾ, ਸੋਸ਼ਲ ਮੀਡੀਆ ਤੇ ਗੱਡੀ 'ਚ ਬੈਠ ਕੇ ਵੀਡੀਓ ਪਾਉਣੀ ਬਹੁਤ ਸੌਖੀ ਹੈ।
ਇਹੀ ਗੱਲ ਦਾ ਤਾਂ ਬਾਈ ਮੈਂ ਜਵਾਬ ਚਾਹੁੰਦਾ, ਜਿਹੜੇ ਇਹ ਗੱਲਾਂ ਕਹਿੰਦੇ ਆ ਫੋਕੀ ਮਸ਼ਹੂਰੀ ਭਾਲਦਾ ਜਾਂ ਕੁਛ ਹੋਰ, ਠੀਕ ਹੈ, ਪਹਿਲਾਂ ਵੀ ਬੜੀਆਂ ਗੱਲਾਂ ਕਹੀਆਂ ਲੋਕਾਂ ਨੇ।
ਹੂੰ ਹੂੰ
ਮੈਂ ਤਾਂ ਕਹਿਣਾ ਵੀ ਜਿਹੜੀਆਂ ਮੈਂ ਦਰਖਾਸਤਾਂ ਲਿਖਾਈਆਂ ਨੇ ਪ੍ਰਸ਼ਾਸਨ ਕਾਰਵਾਈ ਕਰੇ, ਠੀਕ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ।
ਹੂੰ ਹੂੰ
ਤੇ ਦੂਸਰੀ ਗੱਲ, ਅੱਧੇ ਬੰਦੇ ਮੇਰੇ ਖਿਲਾਫ ਕਿਉਂ ਹੋਏ ਆ ਵੀ ਬਾਈ ਦੀਪ ਸਿੱਧੂ ਦੀ ਸਪੋਰਟ ਪਹਿਲੇ ਦਿਨ ਤੋਂ ਆਪਾਂ ਕਰਦੇ ਨੇ, ਅੱਜ ਤੱਕ ਮੈਂ ਬਾਈ ਦੀਪ ਸਿੱਧੂ ਨੂੰ ਮਾੜਾ ਨਹੀਂ ਕਿਹਾ।
ਹੂੰ
ਕਈ ਮੈਨੂੰ ਥਾਵਾਂ ਦੇ ਉੱਪਰ ਰੋਕਿਆ ਗਿਆ ਗਾ ਵੀ ਇੱਥੇ ਤੂੰ ਦੀਪ ਸਿੱਧੂ ਦੀ ਗੱਲ ਨਹੀਂ ਕਰਨੀ, ਵੀ ਜਿਹੜਾ ਮੁੱਦਾ ਹੈ।
ਕਿਹੜੀਆਂ ਥਾਵਾਂ?
ਬਹੁਤ ਥਾਵਾਂ ਨੇ ਬਾਈ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰੀਆਂ ਗੱਲਾਂ ਕਰ ਦੂੰਗਾ ਕਲੀਅਰ, ਠੀਕ ਹੈ। ਹਜੇ ਮਤਲਬ ਵਕਤ ਨਹੀਂ ਹੈਗਾ, ਕੋਈ ਗੱਲ ਨਹੀਂ, ਮੈਂ ਕਰੂੰਗਾ ਵੀ ਕਿੱਥੇ ਕਿੱਥੇ ਮੈਨੂੰ ਕਿਹਨੇ ਕਿਹਨੇ ਰੋਕਿਆ ਗਾ।
ਅੱਛਾ, ਦੀਪ ਸਿੱਧੂ ਦੇ ਆਪਣੇ ਬੰਦਿਆਂ ਨੇ ਵੀ ਰੋਕਿਆ ਕਿਤੇ?
ਨਾ ਨਾ, ਉਹਨਾਂ ਨੇ ਹੀ ਰੋਕਿਆ ਬਾਈ। ਪਹਿਲੀ ਗੱਲ ਤੇ ਕਿਉਂਕਿ ਦੀਪ ਸਿੱਧੂ ਦੇ ਭਰਾ ਨੇ, ਉਹਨਾਂ ਨਾਲ ਵੀ ਆਪਣੀ ਵਧੀਆ ਬਣਦੀ ਹੈ, ਇੱਥੇ ਚੌਂਕੀ ਮੰਨਣਾ ਸਾਰਾ ਗਰੁੱਪ ਆ ਉਹਨਾਂ ਦਾ, ਜਿੰਨੇ ਵੀ ਸਪੋਰਟਰ ਆ ਬਾਈ ਦੀਪ ਸਿੱਧੂ ਦੇ।
ਪੰਜਾਬੀਆਂ ਦੇ ਪੰਜਾਬੀ ਐਂਟੀ ਨੇ ਦਾ ਮਤਲਬ?
ਹਾਂ, ਪੰਜਾਬੀਆਂ ਦੇ ਪੰਜਾਬੀ ਐਂਟੀ ਆ ਬਾਈ, ਇਹ ਆਪਾਂ ਗੱਲ ਕਹਿ ਸਕਦੇ ਆ। ਦੇਖੋ ਹੁਣ ਤੁਸੀਂ ਮੇਰੇ ਬਾਅਦ ਪਏ ਆ ਇਹ। ਇਹ ਜਿਹੜੇ ਮੇਰੇ ਬੰਦੇ ਖਿਲਾਫ ਬੋਲਦੇ ਆ, ਇਹ ਉਹ ਲੋਕ ਆ ਜਿਹੜੇ 5 ਰੁਪਏ ਕਿਲੋ ਆਟਾ ਲੈ ਕੇ ਸਰਕਾਰ ਤੋਂ ਖੁਸ਼ ਹੋ ਕੇ ਟਪੂਸੀਆਂ ਮਾਰਦੇ ਆ। ਬੋਲਣਾ ਆਪਾਂ ਨੂੰ ਉਹਨਾਂ ਦੇ ਖਿਲਾਫ ਚਾਹੀਦਾ ਜਿਹੜੇ ਲੀਡਰ 100-100 ਕਰੋੜ ਦੇ ਪਿੱਛੇ ਦਲ ਬਦਲਦੇ ਆ। ਸਾਡੇ ਲੋਕ ਉਹਨਾਂ ਲੀਡਰਾਂ ਨੂੰ ਤਾਂ ਚੰਗਾ ਕਹਿੰਦੇ ਆ।
ਨਹੀਂ, ਬਹੁਤ ਲੋਕਾਂ ਨੂੰ ਤਾਂ ਡਰ ਆ ਵੀ ਕਿਤੇ ਰਫ਼ਤਾਰ ਆਏ ਵੀ ਨਾ ਕਿਸੇ ਪਾਰਟੀ ਨੂੰ ਜੁਆਇਨ ਕਰ ਲੇ, ਵੋਟਾਂ ਦਾ ਸੀਜ਼ਨ ਚੱਲੀ ਜਾਂਦਾ।
ਉਹ ਰਫ਼ਤਾਰ ਰਾਏ ਦੀ ਭਰਾਵਾ ਅਜੇ 22-23 ਸਾਲ ਦੀ ਉਮਰ ਆ, ਵੋਟਾਂ ਦੇ ਸੀਜ਼ਨ ਨੂੰ ਕੋਈ ਗੱਲ ਨਹੀਂ, ਸਿਆਸਤ ਜਿਨ੍ਹਾਂ ਦੀ ਗੇਮ ਹੈਗੀ ਆ ਉਹਨਾਂ ਨੂੰ ਆਪਾਂ ਦਈਏ, ਠੀਕ ਆ ਨਾ।
ਨਹੀਂ, ਕੋਈ ਪਤਾ ਨਹੀਂ, ਜਿਹੜੀ ਲੋਕ ਕਹਿੰਦੇ ਸੀ ਸਿਕਿਉਰਿਟੀ ਚਾਹੀਦੀ ਹੋਈ ਤਾਂ ਮਿਲ ਜੂ, ਕਿਸੇ ਪਾਰਟੀ ਨੂੰ ਜੁਆਇਨ ਕਰ ਲੂ।
ਨਾ ਕੋਈ ਗੱਲ ਨਹੀਂ ਬਾਈ, ਨਾ ਆਪਾਂ ਨੂੰ ਸਿਕਿਉਰਿਟੀ ਦੀ ਲੋੜ ਆ, ਨਾ ਕਿਸੇ ਆਪਾਂ ਨੂੰ ਪਾਰਟੀ ਦੀ ਲੋੜ ਆ।